ਮਗ ਲੈਣ ਦੇ ਪਤਾ ਇੱਕ ਵਾਰੀ ਵੇਖੀ ਕੀ ਬਣਦਾ।
ਵੇ ਮੇਰੀ ਗੱਲ ਸੁਣ, ਕੀ ਕਿਹਾ ਈ ਆਪਣੇ ਪਿਓ ਨੂੰ?
ਉਹ ਕੁੱਖ ਨਹੀਂ ਕਿਹਾ।
ਮੈਨੂੰ ਬੜਾ ਡਰ ਲੱਗਣ ਡਿਆ ਈ ਓ।
ਓਏ ਕੱਖ ਨਹੀਂ ਕਿਹਾ ਹੈਗਾ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ।
ਵੇ ਤੂੰ ਆਰਾਮ ਨਾਲ ਬਹਿ ਜਾ, ਤੇਰੇ ਪਿਓ ਨੂੰ ਮੈਂ ਚੁੱਪ ਕਰਾਤਾ, ਤੂੰ ਕਾਹਦੇ ਵਾਸਤੇ ਤੂੰ ਤੜਫਿਆ ਫਿਰਨ ਡਿਆ ਵਾ?
ਆਹ ਮੈਂ ਓਏ ਮੈਂ ਚੁੱਪ ਹੀ ਆ, ਮੈਂ ਚੁੱਪ ਹੀ, ਮੈਂ ਕਿਹਾ ਵਾ ਚੁੱਪ ਹੀ ਆ ਮੈਂ।
ਚੁੱਪ ਨੀਗਾ ਤੂੰ, ਤੇਰੀਆਂ ਕਰਤੂਤਾਂ ਦਾ ਮੈਨੂੰ ਸਾਰਾ ਪਤਾ ਵਾ, ਤੂੰ ਕੋਈ ਪਲਾਨ ਬਣਾਇਆ ਹੋਣਾ ਵਾ।
ਆ ਵੇ ਓਏ ਪਲਾਨ ਸਵਾਹ ਬਣਾਉਣਾ ਵਾ ਆ, ਘਰੇ ਹੀ ਆ, ਮੈਂ ਚੱਲਾਂ ਕਿਤੇ, ਵੇਖ ਲਈ ਭਾਵੇਂ।
ਵੇਖ ਪੁੱਤ, ਦਲਜੀਤ ਸਾਡੇ ਘਰ ਦੀ ਇੱਜ਼ਤ ਵਾ। ਜੇ ਸਾਡੀ ਕੁੜੀ ਦਾ ਕੋਈ ਕਸੂਰ ਹੈਗਾ ਜਾਂ ਹੈ ਨਹੀਂ, ਜੇ ਕਿਤੇ ਬਾਹਰ ਗੱਲ ਚੱਲ ਗਈ ਨਾ ਤੇ ਲੋਕਾਂ ਨੇ ਕਹਿਣਾ ਵੀ ਇਹਨਾਂ ਦੀ ਕੁੜੀ ਦਾ ਵੀ ਕਸੂਰ ਵਾ।
ਓਏ ਅਸੀਂ ਸਾਰੀ ਗੱਲ ਕਰ ਲਈ ਆ, ਨਹੀਂ ਕੋਈ ਗੱਲ ਕਰਦੇ ਆ ਤੇਰੇ ਗਿਆ ਚੜੇ, ਤੂੰ ਨਾ ਸਾਨੂੰ ਰੋਲੀ ਪਾ, ਠੀਕ ਆ ਨਾ? ਨਹੀਂ ਗੱਲ ਕਰਦੇ ਕੋਈ ਵੀ।
ਵੇਖ ਲਾ, ਪੱਕੀ ਗੱਲ ਵਾ ਨਾ?
ਆਹ ਪੱਕੀ ਆ।
ਪਰ ਮੈਨੂੰ ਯਕੀਨ ਨਹੀਂ ਆਉਂਦਾ ਤੇਰੇ ਤੇ।
ਓਏ ਯਕੀਨ ਹੁਣ ਮੈਂ ਕਿੱਥੋਂ ਲਿਆਵਾਂ ਯਕੀਨ? ਕੋਈ ਗੱਲ ਨਹੀਂ, ਨਹੀਂ ਹੁੰਦਾ ਕੰਮ।
ਮੇਰੀ ਗੱਲ ਸੁਣੋ, ਮੁੰਡਾ ਆਇਆ ਸੀ ਤੁਹਾਡੇ ਵੱਲ ਤੇ ਮੁੰਡਾ ਬੜਾ ਤੱਤਾ ਸੀਗਾ, ਕੀ ਆਂਦਾ ਵਾ?
ਹਾਂਜੀ। ਹੈਂ? ਉਹ ਮੇਰੀ ਗੱਲ ਸੁਣ ਲਾ, ਉਹ ਸਾਰੀ ਗੱਲ ਹੋ ਗਈ ਉਹਨੂੰ ਮੈਂ ਹਰਬਾਨ ਬੈ ਤੂੰ ਤੂੰ ਨੀ ਕਿਤੇ ਜਾਣਾ।
ਵੇਖ ਲਓ, ਕੋਈ ਗਲਤ ਕੰਮ ਨਾ ਕਰਿਓ।
ਉਹ ਮੈਨੂੰ ਪਤਾ ਵਾ ਘੜੀ ਦੇ ਖੁੰਝਿਆ ਸੌ ਕੁ ਜਾਈਦਾ ਵਾ, ਨਿਆਣਿਆਂ ਨੂੰ ਬਹੁਤ ਹੱਲਾਸ਼ੇਰੀ ਨਹੀਂ ਦੇਈਦੀ ਹੁੰਦੀ।
ਇਹ ਤਾਂ ਤੜਫਣ ਡਿਆ ਸੀ, ਮੇਰੇ ਵੱਲ ਗਿਆ ਸੀਗਾ ਤੇ ਮੈਨੂੰ ਆਂਦਾ ਸੀ ਮੈਂ ਐਉਂ ਕਰ ਦੇਣਾ, ਮੈਂ ਜਿਉਂ ਕਰ ਦੇਣਾ। ਮੈਂ ਤੇ ਡਰਦੀ ਭੱਜੀ ਆ ਵੀ ਕਿਤੇ ਇਹ ਨਾ ਹੋਵੇ ਵੀ ਗਰਮ ਖੂਨ ਵਾ, ਕੋਈ ਕੰਮ ਹੀ ਨਾ ਖਰਾਬ ਕਰ ਦੇ।
ਉਹ ਕੱਖ ਨੀ ਹੁੰਦਾ, ਕੋਈ ਨੀ ਹੁੰਦਾ, ਮੈਂ ਸਮਝਾਤਾ ਉਹਨੂੰ।
ਸਮਝਾਤਾ ਵਾ ਨਾ?
ਆਹੋ।
ਹੁਣ ਤੇ ਨੀ ਨਾ ਗੱਲ ਹੋਊਗੀ ਕੋਈ?
ਉਹ ਮੈਂ ਤੈਨੂੰ ਕਹਿ ਤਾ ਤੂੰ ਆਪਣਾ ਕੰਮ ਕਰ, ਕੋਈ ਗੱਲਬਾਤ ਨਹੀਂ ਹੁੰਦੀ ਹੁਣ, ਠੀਕ ਹੈ ਨਾ? ਉਹਨੂੰ ਮੈਂ ਕਹਿ ਤਾ ਤੂੰ ਕਿਤੇ ਨਹੀਂ ਜਾਣਾ, ਮੈਂ ਆਪੇ ਪਤਾ ਕਰਾ ਲੂੰਗਾ, ਠੀਕ ਨੀ?
ਚਲੋ ਠੀਕ ਆ ਫਿਰ, ਯਕੀਨ ਕਰ ਲੈਂਦਾ ਤੇ।
ਬੰਦੇ ਨਾਲ ਕੋ ਸਿਆਣਾ ਦੋ ਫੜ ਕੇ ਨਾ ਤੇ ਗੱਲ ਕਵਰ ਕਰ ਲੈਣੀ ਚਾਹੀਦੀ ਹੈ। ਨਿਆਣੇ ਚੱਲ ਗਏ ਨਾ, ਇਹਨਾਂ ਜਾਂਦਾ ਕਪੱਤ ਨੂੰ ਆਵਾਜ਼ਾਂ ਮਾਰਨੀਆਂ।
ਚਲੋ ਠੀਕ ਆ ਫਿਰ, ਮੈਂ ਵੇਖਾਂ ਕੰਮ ਧੰਦਾ ਕੋਈ।
ਆਹ ਵੇਖ ਲਾ। ਆਹ ਹੂੰ ਅਸੀਂ ਜਦੋਂ ਗਏ ਤੈਨੂੰ ਦੱਸ ਕੇ ਜਾਣਾ, ਕਰਦੀ ਕੀ ਫਿਰਦੀ ਆ ਘਰ ਦੀ, ਜਦੋਂ ਹੱਥ ਪਾਇਆ ਉਹਨੇ, ਹੈਂ ਉਹਨੇ ਕਿਹੜਾ ਸਾਡਾ ਕੋਈ ਪਾਣੀ ਮੋੜਿਆ ਜਾਂ ਕੋਈ ਬੰਬੀ ਮੋੜੀ ਆ? ਕੋਈ ਇਹ ਤਾਂ ਪਤਾ ਉਦੋਂ ਲੱਗੂ ਨਾ ਜਦੋਂ ਕਿਤੇ ਸਾਹਮਣੇ ਲੱਭ ਪਿਆ ਤੇ ਇਹਦੀ ਤੇ ਹੀ ਕਰਨੀ ਹੁਣ ਇੱਕੋ ਜੀ, ਕੋਈ ਨਹੀਂ ਲੱਭ ਲੈਣ ਦੇ ਇਹਨੂੰ ਯਾਰ।
ਇੱਕ ਤੇ ਘਰੋਂ ਬਾਹਰ ਆ ਕੇ ਸਾਰੇ ਕੰਮ ਕਰਨੇ ਪੈਣ ਡਏ ਆ। ਛੇਤੀ ਫੋਨ ਆ ਜਾਣਾ ਕਿਤੇ ਮੁੰਡੇ ਦਾ ਹੁਣ ਤੇ ਲੱਤਾਂ ਚੀਰਦਾ ਜਾ ਕੇ ਉਹਦੀਆਂ ਮੈਂ। ਆ ਗਿਆ ਫੋਨ। ਹੈਲੋ, ਹਾਂ ਕੀਤਾ ਪਤਾ? ਅੱਛਾ ਚੱਲ ਬੜਾ ਤੇਰਾ ਧੰਨਵਾਦ ਮੇਰਾ ਵੀਰ। ਹੈਂ ਕੋਈ ਗੱਲ ਨਹੀਂ, ਆਹ ਕੋਈ ਨਹੀਂ, ਗੱਲ ਤੈਨੂੰ ਬਾਅਦ ਦੱਸੂਗੇ ਤੇ ਮੈਂ। ਆਹ ਚੰਗਾ ਚੰਗਾ ਠੀਕ ਆ। ਤੇਰੀ ਤਾਂ ਹੁਣ ਮੈਂ ਦੱਸਦਾ ਤੈਨੂੰ ਮੈਂ ਪੁੱਤ, ਜਾ ਕੇ ਬਾਪ ਨੂੰ ਹੱਲਾਸ਼ੇਰੀ ਦੇਵਾਂ ਮਾੜੀ ਜਿਹੀ।
ਪੱਠਿਆਂ ਦਾ ਵੀ ਕੰਮ ਹੋ ਹੀ ਗਿਆ। ਪ੍ਰਭ, ਉੱਠ ਤਾਂ, ਪਾਣੀ ਦੇ ਦੇ ਘੁੱਟ ਕਿਤੇ।
ਹਾਂਜੀ। ਆ ਗਏ ਜੇ?
ਆ ਗਿਆ ਵਾਂ। ਤੂੰ ਐ ਨਹੀਂ ਸਨੀ।
ਆਏ ਹਾਏ, ਕਿੱਥੋਂ ਆਇਆ ਸਨੀ? ਮੇਰੇ ਤਾਂ ਸਿਰ ਨੂੰ ਕੁਛ ਹੋਣ ਡਿਆ ਜੇ। ਮੈਂ ਤੇ ਨਾ ਪਤਾ ਨੀ ਕੀ ਸੋਚ ਸੋਚ ਹੋਈ ਜਾਂਦਾ ਮੈਨੂੰ। ਮੈਨੂੰ ਤੇ ਨਾ ਇਹ ਮੁੰਡੇ ਲੱਛਣ ਚੰਗੇ ਨਹੀਂ ਜੇ ਲੱਗਦੇ, ਜਿੱਦਾਂ ਇਹ ਫਿਰਦਾ ਵਾ ਨਾ ਤੇ ਮੈਨੂੰ ਨਾ ਡਰ ਜਿਹਾ ਹੀ ਲੱਗਦਾ ਜੇ।
ਉਹ ਮੈਂ ਤਾਂ ਤੈਨੂੰ ਪਹਿਲਾਂ ਕਹਿਣਾ ਹੁੰਦਾ ਸੀ ਵੀ ਨਾ ਪੜ੍ਹਾ ਇਹਨੂੰ ਅੱਗੇ ਹੋਰ।
ਤੇ ਮੈਂ ਕਿਹੜਾ ਚਾਹੁੰਦੀ ਸੀ, ਜਿੱਦ ਨਾਲ ਗਿਆ ਵਾ ਮੈਂ ਕਾਲਜ ਜਾਣਾ ਵਾ। ਮੈਂ ਕੀ ਕੀਤਾ ਵਾ ਦੱਸ?
ਮੈਨੂੰ ਤਾਂ ਕੱਲ ਪਤਾ ਲੱਗਾ ਵੀ ਮੋਟਰਸਾਈਕਲ ਤੇ ਫਿਰਦਾ ਉੱਥੇ, ਘਰ ਤੇ ਆਪਣੇ ਸਾਈਕਲ ਵੀ ਹੈ ਨਹੀਂਗਾ, ਤੇਲ ਕਿੱਥੋਂ ਪਾਉਂਦਾ ਹੋਊਗਾ ਇਹ?
ਕਿ ਇਹੋ ਤੇ ਗੱਲਾਂ ਡਰ ਲੱਗਦਾ ਮੈਨੂੰ ਕਿ ਇਹ ਮੁੰਡਾ ਆਪਣਾ ਖਰਚਾ ਪਾਣੀ ਕਿੱਥੋਂ ਕੱਢਣ ਡਿਆ ਵਾ। ਇਹਨੂੰ ਲੋਕੀ ਤੇ ਨੀ ਤੇਲ ਪਾ ਪਾ ਦਿੰਦੇ।
ਪੈਸੇ ਕਿੱਥੇ ਰੱਖਦੀ ਆ?
ਹਾਏ, ਪੈਸੇ ਤੇ ਮੇਰੇ ਕੋਲ ਹੀ ਹੁੰਦੇ ਆ। ਕਿੰਨੇ ਕੁ ਪੈਸੇ ਜਿਹੜੇ ਅੰਤਰ ਗਿਣਿਆ ਗਿਣੇ ਨੀ ਜਾਂਦੇ ਮੇਰੇ ਕੋਲ। ਉਹ ਅੰਤਰੇ ਜਿਹੜੇ ਦੋ ਚਾਰ ਹੁੰਦੇ ਆ, ਇਹ ਸਾਹਮਣੇ ਪਏ ਹੁੰਦੇ ਆ, ਉਹਨੂੰ ਨੀ ਪਤਾ।
ਵੇਖਿਆ ਕਰ ਪੂਰੇ ਹੁੰਦੇ ਪੈਸੇ ਕਿ ਨਹੀਂ?
ਲੈ ਦੱਸ, ਕਿਹੋ ਜਿਹੀਆਂ ਗੱਲਾਂ ਕਰਦੇ।
ਚੱਲ ਮੋਟਰਸਾਈਕਲ ਤਾਂ ਕੋਈ ਦੇ ਦੂਗਾ, ਤੇ ਤੇਲ ਕਿੱਥੋਂ ਪਾਉਣਾ ਉਹਨੇ?
ਇਹੋ ਤੇ ਮੈਂ ਸੋਚਦੀ ਆ ਗੁਰਜਿੰਦਰ ਕਿਤੇ ਪੁੱਠੇ ਕੰਮੀ ਨਾ ਪੈ ਗਿਆ ਹੋਏ, ਬੜਾ ਹੀ ਡਰ ਲੱਗਦਾ ਮੈਨੂੰ ਤੇ ਜਿਹੜੇ ਦੇ ਹਾਲਾਤ ਵਾ।
ਮੈਨੂੰ ਵੀ ਲੱਗਦਾ ਵਾ ਸਾਰੇ ਬਾਰਾਂ ਵਜੇ ਇੱਕ ਵਜੇ ਆ ਜਾਂਦੇ ਮੁੰਡੇ ਤੇ ਚਾਰ ਵਜੇ ਆਉਂਦਾ ਵਾ।
ਆਹੋ ਆਹੋ, ਕਿਹੜਾ ਕਾਲਜ ਜਿਹੜਾ ਚਾਰ ਵਜੇ ਛੁੱਟੀ ਹੁੰਦੀ ਆ? ਲੋਕੀ ਸਾਰੇ ਗਿਆਰਾਂ ਬਾਰਾਂ ਵਜੇ ਘਰ ਆ ਜਾਂਦੇ ਆ, ਤੇ ਇਹਨੂੰ ਕੀ ਗੱਲ ਵਾ, ਇਹ ਕਿਹੜੇ ਚੱਕਰਾਂ 'ਚ ਫਿਰਦਾ ਵਾ?
ਉਹਦਾ ਇੱਕ ਗੱਲ ਹੈਗੀ ਆ, ਤਜਰਬਾ ਮੇਰਾ ਜ਼ਿੰਦਗੀ ਦਾ ਹੈਗਾ ਵਾ, ਮੁੰਡਾ ਸਾਡਾ ਨਸ਼ੇ ਪੱਤੇ ਨਹੀਂ ਕਰਦਾ, ਕਿਤੇ ਹੋਰ ਚੱਕਰ 'ਚ ਨਾ ਹੋਵੇ ਕਿਤੇ।
ਹਾਏ ਹਾਏ, ਨਸ਼ੇ ਪੱਤੇ ਨਾਲ ਤੇ ਬੂਥੀਆਂ ਦੇਖ ਪੈਂਦੀਆਂ ਵਾ, ਉਹ ਨੀ ਜੀ ਗੱਲ ਹੈਗੀ ਕੋਈ ਵੀ। ਓਦਾਂ ਮੈਂ ਕਹਿੰਦੀ ਆ ਵੀ ਕਿਤੇ ਹੋਰ ਨਾ ਗੱਲ ਹੋਏ, ਕੋਈ ਵਿਗੜ ਨਾ ਗਿਆ ਹੋਏ ਕਿਤੇ।
ਵਿਗੜਨਾ ਯਾਰ ਕਿੱਦਾਂ ਇਹਨੇ, ਉੱਥੇ ਜਾ ਕੇ ਤੇ ਬੈਠਾ ਰਹਿੰਦਾ ਹੋਣਾ ਜਾਪਦਾ ਮੁੰਡਿਆਂ ਦੇ ਨਾਲ ਹੀ।
ਹਾਂ ਤੇ ਹਾਏ ਹਾਏ, ਏਦਾਂ ਬਹਿਣ ਦਾ ਕੀ ਮਤਲਬ ਹੋਇਆ ਭਲਾ? ਆ ਵੇਖ ਲਓ ਵੀ ਕਿੱਥੇ ਦਿਨ ਆ ਗਿਆ ਵਾ ਤੇ ਅਜੇ ਤੱਕ ਨਹੀਂ ਆਇਆ। ਕਿਹੜਾ ਨਿਆਣਾ ਵਾ ਜਿਹੜਾ ਕਾਲਜ ਗਿਆ ਅਜੇ ਤੱਕ ਮੁੜਿਆ ਨਹੀਂ?
ਆਹ ਵੇਖ ਲਾ, ਇੱਕ ਦਿਨ ਮੈਂ ਨਾ ਜਦੋਂ ਲੱਕ ਪੀੜ ਕਰਦਾ ਸੀ ਮੇਰਾ, ਤਾਂ ਮੈਂ ਕਿਹਾ ਵੀ ਗੋਹੇ ਦਾ ਟੁਕੜਾ ਉੱਥੇ ਰੱਖ ਕੇ ਰੇਹੜੀ ਤੇ ਸੁੱਟਾ ਬਾਹਰ, ਮੇਰੀ ਗੱਲ ਨਹੀਂ ਮੰਨੀ, ਕਹਿੰਦਾ ਇਹ ਕੰਮ ਮੇਰੇ ਕੋਲ ਨਹੀਂ ਹੁੰਦਾ ਇਹ।
ਨਾ ਉਹ ਤੇ ਕਹਿੰਦਾ ਪੱਠੇ ਨੀ ਮੇਰੇ ਕੋਲ ਪੈਂਦੇ, ਆਹ ਨਾ ਕੰਮ ਕਰੋ। ਇਹ ਮੈਨੂੰ ਬਿਲਕੁਲ ਨਹੀਂ ਕਹਿਣਾ ਤੁਸੀਂ ਇਹ ਕੰਮ ਮੇਰੇ ਵਾਸਤੇ ਨਹੀਂ ਬਣੇ।
ਉਹ ਸਾਡੇ ਸਾਡੇ ਕਿੰਨੇ ਚਿਰ ਚੱਲਣੇ ਆ, ਕੰਮ ਤੇ ਮੁੜ ਕੇ ਇਹਨੂੰ ਕਰਨਾ ਹੀ ਪੈਣਾ ਵਾ।
ਕਰੇ ਨਾ ਕਰੇ ਸਾਨੂੰ ਕੀ ਆ, ਇਹ ਕਿਸੇ ਪਾਸੇ ਲੱਗ ਜੇ ਬਸ, ਇੰਨੀ ਗੱਲ ਬੜੀ ਆ। ਪਰ ਨਾ ਸੋਚ ਸੋਚ ਕੇ ਮੇਰਾ ਤਾਂ ਸਿਰ ਹੀ ਦੁਖੀ ਜਾਣ ਡਿਆ ਵਾ ਵੀ ਕਦੋਂ ਦੇ ਅਸੀਂ ਆਏ, ਕਦੋਂ ਦਾ ਦਿਨ ਚੜਿਆ ਵਾ ਤੇ ਅਜੇ ਤੱਕ ਇਹ ਮੁੰਡਾ ਘਰ ਨਹੀਂ ਮੁੜਿਆ। ਤੇ ਇਹਨੂੰ ਇਹ ਵੀ ਨਹੀਂ ਪਤਾ ਵੀ ਮੇਰੇ ਮਾਂ ਪਿਓ ਘਰ ਆਏ ਆ ਕਿ ਨਹੀਂ ਆਏ।
ਮੈਂ ਤੈਨੂੰ ਕਹਿੰਦਾ ਹੁੰਦਾ ਸੀ ਮੈਨੂੰ ਪੁੱਛ ਲੈਣ ਦੇ, ਨਹੀਂ ਨਹੀਂ ਤੇਰੇ ਮੋਢਿਆਂ ਤੇ ਆਇਆ ਵਾ, ਹੁਣ ਨਾ ਕੁਛ ਕਹੀ ਇਹ।
ਪੁੱਛਣ ਵਿੱਚ ਤੇ ਗੱਲਾਂ ਕਰਨ 'ਚ ਬੜਾ ਫਰਕ ਹੁੰਦਾ ਵਾ। ਤੇ ਉਹ ਤੁਹਾਨੂੰ ਕਹਿੰਦੀ ਕਿ ਪੁੱਛੋ ਪਰ ਪਿਆਰ ਨਾਲ ਪੁੱਛੋ ਉਹਨੂੰ, ਤੇ ਗੱਲ ਨਾ ਪਾਓ।
ਗੱਲ ਨਾ ਪਾਵੇ ਤੇ ਕੰਮ 'ਚ ਬਹੁਤ ਵਧੀਆ ਕਰਦਾ ਏ।
ਆਹ ਚੱਲ ਹੁਣ ਜਿੱਦਾਂ ਆਉਣਾ ਵਾ, ਹੁਣ ਤੁਹਾਡੇ ਕੋਲ ਮੌਕਾ ਵਾ ਤੇ ਹੁਣ ਉਹਨੂੰ ਪੁੱਛਿਓ ਹਾਂ ਵੀ ਤੂੰ ਕਿੱਥੋਂ ਆਇਆ ਵਾ, ਕਿਹੜਾ ਕਾਲਜ ਜਿਹੜਾ ਤੇਰਾ ਇਸ ਵੇਲੇ ਬੰਦ ਹੋਇਆ ਵਾ। ਚੰਗੀ ਤਰ੍ਹਾਂ ਬਿਠਾਲ ਕੇ ਨਾਲ ਗੱਲ ਕਰੋ ਹਾਂ, ਆਪੇ ਜਵਾਬ ਦਊਗਾ ਨਾ।
ਆਉਂਦੇ ਬੜੇ ਪੁੱਛ ਬੰਦਾ ਬਾਪੂ ਬਾਪੂ ਕਰਦਾ ਤੇ ਮੇਰਾ ਮੁੜ ਕੇ ਮਨ ਪਿਘਲ ਜਾਂਦਾ ਵਾ।
ਹੈ ਹੋ ਤੇ ਗੱਲਾਂ ਮਾੜੀਆਂ ਉਹਦੀਆਂ। ਮੈਨੂੰ ਤਾਂ ਬੜਾ ਹੀ ਘਬਰਾਹਟ ਹੋਣ ਡਈ ਆ।
ਚੱਲ ਕੋਈ ਨਹੀਂ, ਅੱਜ ਮੈਂ ਨਾ ਕਰਦਾ ਗੱਲਬਾਤ ਇਹਨਾਂ, ਕਿੱਥੇ ਗਿਆ ਤੇ ਕਿੱਥੋਂ ਆਇਆ ਏ।
ਆ ਵੇਖ ਲਓ ਅਜੇ ਤੱਕ ਨਹੀਂ। ਆਹੋ ਉਹ ਤੇ ਗੱਲ ਆ ਵੀ ਅਜੇ ਤੱਕ ਆਇਆ ਹੀ ਨਹੀਂ ਆ।
ਮੇਰੀ ਗੱਲ ਸੁਣ, ਤੈਨੂੰ ਆਹ ਪਾਣੀ ਦਾ ਦੇ ਗਲਾਸ ਹੈਂ,
ਲਿਆਉਣੀ
ਹੱਦ ਹੋ ਗਈ ਇਹਦੇ ਵਾਲੀ।
ਆ ਤੇ ਛੱਡ ਦੇ।
ਲੱਗਦਾ ਵੀ ਮੁੰਡਾ ਨਾ ਵਿਗੜ ਗਿਆ ਸਾਡਾ। ਕੋਈ ਗੱਲ ਨਹੀਂ, ਅੱਜ ਪਤਾ ਕਰਦਾ ਮੈਂ ਵੀ।
ਡੈਡ ਜੀ, ਪਤਾ ਮੈਂ ਕਰ ਲਿਆ ਜੇ, ਤੇ ਚੱਲੀਏ।
ਹਾਂ ਅੱਛਾ ਚੱਲੀਏ ਚੱਲ।
ਚਲੋ ਆਹ ਚਲੋ।
ਮੇਰੀ ਗੱਲ ਸੁਣੋ, ਕਿੱਥੇ ਚਲੇ ਜੇ?
ਉਹ ਮੇਰੀ ਗੱਲ ਸੁਣ, ਪਰੇ ਹੋ ਗਾੜੀ।
ਓਏ ਕੰਮ ਕੰਮਾਂ ਨੂੰ ਮਾੜਾ ਜਾ, ਤੂੰ ਪਰਾਂ ਜਾ, ਤੂੰ ਪਰਾਂ ਆ ਮੰਮੀ।
ਮੇਰੀ ਗੱਲ ਸੁਣੋ, ਮੈਨੂੰ ਪਤਾ ਸਾਰੇ ਪੜੇ ਤੇਰੇ ਆ ਮੁੰਡਿਆ।
ਮੈਂ ਕਿਹਾ ਗੱਲ ਸੁਣਨ ਜਾ ਲੈਂਦੇ
ਚੱਲ ਬਾਪੂ ਚੱਲ ਯਾਰ।
ਤੁਸੀਂ ਤੇ ਸਿਆਣੇ ਬਿਆਣੇ ਜੇ ਨਾ, ਤੁਸੀਂ ਅਕਲ ਕਰੋ।
ਓ ਮੰਮੀ ਤੂੰ ਕਹਿਰ ਮਾਰ ਕਰ।
ਆ, ਕਿਸੇ ਨੂੰ ਕੁਛ ਨਹੀਂ ਆਖਣਾ, ਸਿਰਫ ਮਾੜਾ ਜਿਹਾ ਕਹਿ ਕੇ ਆਉਣਾ ਵਾ,
ਆਹ ਕੁਛ ਨਹੀਂ ਆਖਣਾ। ਆਹ ਚੱਲ
ਜਦੋਂ
ਤੈਨੂੰ ਸਮਝਾ
ਬਾਪੂ।
ਗੱਲਬਾਤ ਕੋਈ ਨਹੀਂ ਨਾ ਤੇ ਸਾਨੂੰ ਕੀ ਲੋੜ ਵਾ ਕਿਸੇ ਦੇ ਗਲੀ ਚ ਆ? ਹੱਥ ਜੋੜੇ ਤੁਹਾਡੇ ਗੜੀ, ਤੁਸੀਂ ਤੇ
ਓਏ ਮੰਮੀ ਚੁੱਪ ਰਹਿ ਯਾਰ।
ਉਹ ਮੇਰੀ ਗੱਲ ਸੁਣ,
ਸਿਆਣੇ ਜੇ।
ਆਹ ਬਾਪੂ ਚੱਲ ਯਾਰ।
ਤੈਨੂੰ ਕੀ ਲੋੜ ਹੱਥ ਜੋੜਨ ਦੀ? ਜੋੜ ਨਿਕਾਲ ਲੈ ਘਰ ਵਾਲੇ ਕਾ ਚੱਲ ਪਰੇ।
ਆਹ ਰਹਿਣ ਮਾਰ ਘਰੇ।
ਹਾਏ ਹਾਏ ਰੱਬਾ, ਹੁਣ ਕਰਾਂ ਤੇ ਕਰਾਂ ਕੀ? ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ।
ਮੰਮੀ, ਕੀ ਹੋਇਆ ਵਾ?
ਦਲਜੀਤ, ਸੈਸ ਨੇ ਪਤਾ ਕਰਾ ਲਿਆ ਮੁੰਡਾ ਕਿੱਥੋਂ ਦਾ ਵਾ, ਤੇ ਉਹਨਾਂ ਦੇ ਘਰ ਚਲ ਗਏ ਤੇਰਾ ਪਿਓ ਦੋਵੇਂ ਜਾਣੇ।
ਹਾਏ, ਮੈਨੂੰ ਤੇ ਡਰ ਲੱਗਾ ਨਾ, ਇਹਨੂੰ ਕਿੰਨੇ ਦੱਸਤਾ ਸੀ।
ਹਾਏ ਪੁੱਤ, ਮੈਨੂੰ ਤਾਂ ਅੱਗੇ ਨਹੀਂ ਸਮਝ ਆਉਂਦੀ। ਇੱਥੇ ਆ ਜਾ, ਇੱਥੇ ਬਹਿ ਜਾ। ਹੁਣ ਤੇ ਨਾ ਜਿੰਨਾ ਚਿਰ ਘਰ ਨਹੀਂ ਨਾ ਆਉਂਦੇ।
ਹਾਏ, ਤੇ ਮੰਮੀ, ਜਦੋਂ ਮੈਂ ਕਾਲਜ ਗਈ ਤੇ ਕਿੰਨੀ ਬੇਇੱਜ਼ਤੀ ਹੋਣੀ ਮੇਰੀ ਵੀ।
ਕੋਈ ਗੱਲ ਨਹੀਂ, ਤੇਰੀ ਬੇਇੱਜ਼ਤੀ ਕਿਤੇ ਨਹੀਂ ਗਈ ਹੁੰਦੀ। ਕੀ ਪਤਾ ਵਾ ਜੇ ਤੇ ਹੁਣ ਪਿਆਰ ਨਾਲ ਜਾ ਕੇ ਗੱਲ ਕਰਨ ਤੇ ਤਾਂ ਵੀ ਗੱਲ ਉੱਥੇ ਨੱਪੀ ਰਹਿ ਜੇ, ਤੇ ਜੇ ਕੋਈ ਉਹਨਾਂ ਨੇ ਵਾਅਦਾ ਕੀਤਾ ਨਾ ਫਿਰ ਤੇ ਗੱਲ ਪੁੱਤ ਫੈਲਣੀ ਫੈਲਣੀ ਆ।
ਹਾਏ, ਐਵੇਂ ਮੁੰਡੇ ਵਿਚਾਰੇ ਨੂੰ ਕਿਤੇ ਕੁੱਟ ਕੁੱਟ ਨਾ ਦੇਣ। ਉਹਨੇ ਵੈਸੇ ਕੁਛ ਗਲਤ ਵੀ ਤਾਂ ਕਿਹਾ ਨਹੀਂ ਸੀ।
ਕਿਹਾ ਤਾਂ ਨਹੀਂਗਾ ਗਲਤ, ਪਰ ਕੀ ਕਰੀਏ ਹੁਣ। ਚੱਲ ਚੁੱਪ ਕਰ, ਕੋਈ ਗੱਲ ਨਹੀਂ। ਮੈਂ ਵੇਖਾਂ ਭਲਾ ਜਾ ਕੇ ਕਿੱਧਰ ਨੂੰ ਗਏ ਆ।
ਗੁਰਜਿੰਦਰ, ਪੱਠੇ ਕੁਤਰਨ ਲੱਗੇ ਜੇ?
ਹਾਂ। ਆ ਕੁਤਰਾ ਕੀ ਕਰਨਾ ਫਿਰ?
ਅੱਛਾ, ਤੇ ਗੱਲ ਹੀ ਸੁਣਦੇ ਮੇਰੀ, ਮੁੰਡਾ ਅਜੇ ਤੱਕ ਨਹੀਂ ਆਇਆ ਘਰ।
ਕੀ ਹੋ ਗਿਆ? ਦਫਾ ਰਹਿਣ ਦੇ ਇਹਨੂੰ।
ਆਹੇ ਕਿੱਦਾਂ ਦੀਆਂ ਗੱਲਾਂ ਕਰਦੇ ਜੇ, ਇੱਕ ਵਾਰੀ ਪਤਾ ਤਾਂ ਕਰਕੇ ਆਓ।
ਉਹਨੇ ਸ਼ਰਮ ਹੀ ਲਾਈ ਆ।
ਸ਼ਰਮ ਤੇ ਉਹਨੇ ਲਾਈ ਆ, ਇੱਕ ਵਾਰੀ ਉਹਨੂੰ ਘਰ ਤਾਂ ਲੈਣ ਦਿਓ, ਪਰ ਪਤਾ ਤਾਂ ਲੱਗੇ ਵੀ ਹੈ ਕਿੱਥੇ ਹਰਾਮਜ਼ਾਦਾ।
ਅੱਜ ਮੈਂ ਉਹਦੀ ਲੱਤਾਂ ਭੰਨਣੀਆਂ ਵੇਖੀ।
ਲੱਤਾਂ ਹੀ ਭੰਨਣ ਵਾਲੇ ਕੰਮ ਕੀਤੇ ਉਹਨੇ, ਜਿਹੜਾ ਅਜੇ ਤੱਕ ਘਰ ਨਹੀਂ ਮੁੜਿਆ। ਅਜੇ ਉਹਨੂੰ ਇਹ ਨਹੀਂ ਪਤਾ ਕਿ ਮੇਰੇ ਮਾਂ ਪਿਓ ਘਰ ਆਏ ਆ ਕਿ ਨਹੀਂ ਆਏ। ਤੇ ਵੇਖ ਲਓ, ਕੋਈ ਲ- ਹੈਗੀ ਨੀ ਫਿਕਰ, ਇੰਨਾ ਲਾਪਰਵਾਹ।
ਮੇਰੀ ਗੱਲ ਸੁਣ, ਤੂੰ ਪਾਣੀ ਢਾ ਤੇ ਮੈਂ ਪੱਠੇ ਕੁਤਰਾਂ ਉਹਨਾਂ ਚਿਰ।
ਹਾਏ, ਕੋਈ ਪਤਾ ਤੇ ਕਰੋ ਮੁੰਡੇ ਦਾ।
ਉਹ ਮੈਂ ਨਹੀਂ ਕਰਦਾ ਪਤਾ, ਪਰੇ ਹੋ ਜਾ।
ਆਹ ਵਾ ਘਰ ਟੁੱਟਾ ਦਾ ਗੇਟ ਵਾਲਾ।
ਓਏ ਉਹ ਦੱਸਦੇ ਆ।
ਮਾਰ ਲੱਤ ਫੋਰ।
ਉਹ ਆਹ ਕੌਣ ਗੇਟ ਭੰਨਣ ਡਿਆ ਵਾ?
ਹਾਏ ਹਾਏ, ਕਿੱਦਾਂ ਦੀ ਆਵਾਜ਼ ਵਾ ਦੱਸ ਹੈ।
ਇਧਰੋਂ ਘਰ ਵਾਲਿਓ।
ਹਾਂ, ਆਹ ਕੌਣ ਵਾ?
ਇਹ ਲੰਬੜਦਾਰ ਉੱਚੇ ਪਿੰਡ ਵਾਲਾ।
ਇੱਧਰ ਹੀ ਕਰਨ ਆਇਆ ਵਾ।
ਸਤਿ ਸ਼੍ਰੀ ਅਕਾਲ ਲੰਬੜਦਾਰ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇਰੇ ਵਰਗੇ ਨਾਲ ਕੋਈ ਸਤਿ ਸ੍ਰੀ ਅਕਾਲ ਨਹੀਂ ਸਾਡੀ। ਦੱਸੋ ਮੁੰਡਾ ਕੀ ਕੀਤਾ ਇਹਨਾਂ ਦੇ ਮੁੰਡੇ ਨੇ?
ਮੁੰਡਾ ਤੁਹਾਡਾ ਕਿੱਥੇ ਆ?
ਲੈ ਦੱਸ, ਓਏ ਬੋਲਣਾ ਕਿੱਦਾਂ ਕਾਕਾ?
ਬੋਲਣਾ ਕਿੱਦਾਂ ਵਾ?
ਹੈ ਤੈਨੂੰ ਲਿਆਈ ਨਹੀਂ ਹੈਗਾ ਵੱਡੇ ਨਿੱਕੇ ਦਾ ਵੀ ਕਿੱਦਾਂ ਬੋਲਣਾ ਵਾ।
ਕਾਕਾ, ਗੱਲ ਕੀ ਹੋਈ ਆ?
ਗੱਲ ਕੀ ਹੋਈ ਦੱਸ ਤੈਨੂੰ ਗੱਲ ਦਾ ਮੁੰਡਾ ਤੁਹਾਡਾ ਕਿੱਥੇ ਆ?
ਨਾ ਓਦਾਂ ਕਹਿੰਦੇ ਲੰਬੜਦਾਰ, ਲੰਬੜਦਾਰਾਂ ਦਾ ਮੁੰਡਾ ਵਾ, ਤੇ ਤੈਨੂੰ ਇਹ ਨੀ ਪਤਾ ਬੋਲੀਦਾ ਕਿੱਦਾਂ ਵਾ?
ਆਂਟੀ ਬਹੁਤਾ ਬੋਲਣਾ ਤੂੰ ਵੀ, ਠੀਕ ਹੈ ਨਾ?
ਵੇ ਚੁੱਪ ਕਰ ਜਾ।
ਉਹ ਮੇਰੀ ਗੱਲ ਸੁਣ ਕਾਕਾ।
ਮੁੰਡੇ ਤੁਹਾਡੇ ਕਰਤੂਤਾਂ ਚੰਗੀਆਂ ਨਹੀਂ ਹੈਗੀਆਂ।
ਉਹ ਗੱਲ ਸੁਣ ਲੈ ਬੀਬਾ, ਜੇ ਅਸੀਂ
ਵੇ ਕੀ ਕਰਤੂਤ ਕੀਤੀ ਮੇਰੇ ਮੁੰਡੇ ਨੇ?
ਆਹੋ,
ਲੰਬੜਦਾਰ ਵਾਂ ਨਾ ਤੇ ਤੇਰੇ ਮੁੰਡੇ ਨੇ ਦੱਸਾਂ ਕੀ ਕਰਤੂਤ ਕੀਤੀ ਆ?
ਸ਼ੁਕਰ ਕਰ ਅਸੀਂ ਕੋਈ ਗੱਲ ਹੀ ਕੀਤੀ ਆਉਂਦਿਆਂ ਹੀ।
ਹਾਂ, ਕੀ ਕਰਤੂਤ ਕੀਤੀ ਮੇਰੇ ਮੁੰਡੇ
ਅਸੀਂ ਉਹਦਾ ਸਿਰ ਨਹੀਂ ਪਾੜਿਆ
ਆਹੋ
ਨੇ?
ਰਾਹ 'ਚ। ਅਸੀਂ ਆਖਿਆ ਪਹਿਲਾਂ ਤੇ ਮਾਂ ਪਿਓ ਨੂੰ ਦੱਸ ਦਈਏ ਜਾ ਕੇ।
ਉਹ ਚੁੱਪ ਕਰ ਤੂੰ, ਮੈਂ ਗੱਲ ਕਰਦਾ।
ਆਹੋ,
ਨਾ ਗੁਰਜਿੰਦਰ ਚੁੱਪ।
ਲੰਬੜਦਾਰ, ਕੀ ਗੱਲ ਹੋਈ ਆ?
ਦੱਸੋ ਮੁੰਡਿਆ।
ਉਹ ਸਾਡੀ ਕੁੜੀ ਜਾਂਦੀ ਕਾਲਜ, ਠੀਕ ਹੈ ਨਾ? ਤੇ ਰਾਹ 'ਚ ਪੁੱਛਦੇ ਵੀ ਆਓ ਆਓ ਚਲੀਏ ਤੈਨੂੰ ਛੱਡ ਆਈਏ।
ਨਾ ਤਾਂ ਆਪਣੀ ਕੁੜੀ ਨੂੰ ਘਰ ਪਾ ਕੇ ਰੱਖੋ ਅੰਦਰ।
ਘਰ ਪਾ ਕੇ ਰੱਖੋ। ਆਂਟੀ ਬਹੁਤਾ ਬੋਲਣਾ ਜੇ ਅਸੀਂ ਗੱਲ ਹੀ
ਆਹੋ
ਉਹ ਚੁੱਪ ਕਰ ਜਾ ਯਾਰ ਤੂੰ।
ਬਹੁਤੀ ਕਰਨੇ ਤੇ।
ਆਹ ਕਸੂਰ ਆਪਣੀ ਧੀ ਭੈਣ ਦਾ ਤੇ ਆਣ ਕੇ ਦੂਜੇ ਘਰਾਂ ਲੱਤਾਂ ਮਾਰਨੀਆਂ।
ਅੰਕਲ ਉਹਨੂੰ ਸਮਝਾ ਕੇ ਰੱਖ ਲਾ ਉਹਨੂੰ।
ਜ਼ਬਾਨ ਆਪਣੀ ਨਾ ਅੰਦਰ ਕਰ ਲਾ, ਚੁੱਪ ਕਰ ਜਾ।
ਵੇ ਲੰਬੜਦਾਰ ਹੋਏਗਾ, ਆਪਣੇ ਘਰ
ਆਹੋ,
ਉਹ ਲੰਬੜਦਾਰਾ, ਮੇਰੀ ਗੱਲ ਸੁਣ, ਤੂੰ ਖਲੋਤਾ ਮੇਰੇ ਘਰ, ਜ਼ਬਾਨ ਸੰਭਾਲ ਕੇ ਗੱਲ ਕਰ ਚੰਗਾ।
ਹੋਏਗਾ। ਹਾਂ, ਇੱਥੇ ਆ ਕੇ ਬਹੁਤੇ ਉਂਗਲਾਂ ਨਾ ਕਰ। ਆਹੋ, ਬੇਸ਼ੱਕ ਅਸੀਂ ਗਰੀਬ ਆ, ਪਰ ਸਾਡੀ ਕੋਈ ਇੱਜ਼ਤ ਵਾ,
ਬੰਦੇ ਚਾਰ ਲੈ ਕੇ ਆਉਂਦੇ ਨਾ, ਤੁਹਾਡਾ ਵਾਢੂ ਨਾ ਗਾਉਣਾ ਕਰਦੇ ਆ ਕਿ ਮਿੰਟ ਚ ਅਸੀਂ। ਤੁਹਾਨੂੰ ਮੈਂ ਦੱਸਦਾ
ਅਸੀਂ ਅਸੀਂ
ਲੱਗੀ ਸਮਝ?
ਗੱਲ, ਵੱਡੀਆਂ ਇੱਟਾਂ ਵਾਲੇ।
ਸਿਰਫ ਸੁਨਾਹ ਦੇਣ ਆਏ, ਆਪਣੇ ਮੁੰਡੇ ਨੂੰ ਸਮਝਾ ਲਓ।
ਆਹੋ, ਨਹੀਂ ਤੇ ਘਰ ਲਾਸ਼ ਹੀ ਹੋਣੀ ਜੀ ਉਹਦੀ, ਤੈਨੂੰ ਦੱਸਾਂ ਗੱਲ ਮੈਂ।
ਤੇ ਆਪਣੀ ਕੁੜੀ ਨੂੰ ਸਮਝਾ ਕੇ ਰੱਖੋ। ਆਹੋ, ਵੇ ਚੁੱਪ ਕਰ ਜਾ,
ਉਹ ਕਾਕਾ, ਗਰਮ ਨਾ ਹੋ।
ਆਹੋ,
ਜ਼ਬਾਨ ਨੂੰ ਲਗਾਮ ਦੇ ਆਪਣੀ ਨੂੰ।
ਲੰਬੜਦਾਰਾ, ਕੋਈ ਗੱਲ ਨਹੀਂ,
ਉਹ ਮੈਂ ਦੱਸਾਂ ਗੱਲ।
ਆਹੋ,
ਇਹ ਇੱਥੇ
ਮੁੰਡਾ ਗਿਆ ਸੀ ਵਰਦਾ ਕਾਲਜ, ਅਜੇ ਤੱਕ ਆਇਆ ਨਹੀਂ ਆ।
ਆਹ ਵੇਖੀ ਕਰਤੂਤ ਵੇਖ ਇਹਨਾਂ ਦੀ, ਹੈਂ?
ਹੂੰ ਹੂੰ
ਟੁੱਟਾ ਜਿਹਾ ਘਰ ਹੀ ਤੇ ਕੱਲਾਂ ਕਿਹੜੇ ਕੰਡੇ ਮਹਿਲਾਂ ਵਾਲੇ ਨਾਲ।
ਕੀ ਹੋਇਆ ਕਰਤੂਤ ਤੁਹਾਡੀ ਨੂੰ?
ਉਹ ਕਾਕਾ, ਜ਼ਬਾਨ ਸੰਭਾਲ ਕੇ
ਆਹੋ,
ਨਾ ਤੈਨੂੰ ਕਿਹਨੇ ਸੱਦਿਆ?
ਗੱਲ ਕਰ।
ਤੈਨੂੰ ਕਿਹਨੇ ਸੱਦਿਆ ਟੁੱਟਾ ਘਰ
ਜ਼ਬਾਨ ਸੰਭਾਲ ਕੇ।
ਉਹ ਮੇਰੀ ਗੱਲ ਸੁਣ, ਮੈਂ ਜਾਣਦਾ ਤੁਹਾਨੂੰ ਵੱਡੇ ਲੰਬੜਦਾਰ, ਸਾਰੀਆਂ ਪੈਲੀਆਂ ਦੇ ਲਿਮਟਾਂ ਬਣਾਈਆਂ ਵਾ, ਜੱਟ ਦੇ ਸਿਰ ਤੇ ਇੱਕ ਰੁਪਈਏ ਦਾ ਕਰਜ਼ਾ ਨਹੀਂਗਾ।
ਤੇ? ਆਹੋ ਹਾਂ,
ਰੁਪਈਏ ਦਾ ਕਰਜ਼ਾ ਨਹੀਂ ਤਾਂ ਟੁੱਟੀ ਕੁੱਲੀ 'ਚ ਰਹਿਣ ਡੇ ਜੇ।
ਕੋਈ ਗੱਲ ਨਹੀਂ, ਬਣ ਜੂ ਸਭ ਕੁਝ।
ਆਪਣੀ ਔਕਾਤ ਵੇਖ ਕੇ ਗੱਲ ਕਰੀ ਦੀ ਨਾ, ਠੀਕ ਆ ਨਾ?
ਇੱਜ਼ਤ ਦੀ ਰੋਟੀ ਖਾਣ ਡਏ ਆ
ਮੇਰੀ ਸੁਣੋ ਗੱਲ।
ਮੇਰੀ ਬਾਬੂ ਸੁਣ ਲੈ
ਟੁੱਟੀ ਕੁੱਲੀ ਵਿੱਚ ਨਾਲੇ।
ਵੱਡੇ ਕਾਰ ਵਾਲੇ ਤੁਸੀਂ।
ਗੱਲ, ਅੱਜ ਦੇ ਮੂੰਹ ਨੂੰ ਸਮਝਾਤਾ।
ਆਹੋ।
ਉਹ ਰੌਲਾ ਕਾਹਦਾ ਪਈ ਜਾਂਦਾ ਵਾ?
ਓਏ ਆਹ ਤਾਂ ਦਲਜੀਤ ਦਾ ਭਰਾ ਆ ਗਿਆ, ਉਹ ਨਾਲ ਉਹਦਾ ਬਾਪੂ। ਓਏ ਆਹ ਕੀ ਪੰਗਾ ਪੈ ਗਿਆ ਵਾ? ਓਏ ਤੇ ਮਾਤਾ ਨਾਲ ਲੜਦੇ ਆ। ਅੱਗੇ ਜਾਣ ਤੇ ਸਿਆਣਪ ਨਹੀਂ ਆ, ਭੱਜ ਲਾ ਇੱਥੋਂ ਹੁਣ, ਬਾਅਦ 'ਚ ਵੇਖਾਂਗੇ। ਓਏ ਆਹ ਤਾਂ ਪੰਗਾ ਹੀ ਪੈ ਗਿਆ। ਉਹ ਮੈਂ ਤੇ ਅਜੇ ਗੱਲ ਵੀ ਕੋਈ ਨਹੀਂ ਕੀਤੀ, ਉਹ ਇਹਨਾਂ ਨੂੰ ਕਿੱਥੋਂ ਬਿੜਕ ਲੱਗ ਗਈ ਪਹਿਲੋਂ ਹੀ? ਉਹ ਕਿਤੇ ਉਹਨੇ ਤੇ ਨਹੀਂ ਦੱਸਤਾ ਸੜੀ ਜੀ ਨੇ ਜਾ ਕੇ? ਉਹ ਮੇਰੇ ਭਾ ਦਾ ਸਿਆਪਾ ਪਾਤਾ, ਘਰਦਿਆਂ ਨੇ ਮੈਨੂੰ ਘਰੋਂ ਕੱਢ ਦੇਣਾ। ਮੈਂ ਹੁਣ ਕਿਹੜੇ ਰਾਹ ਪਾਉਂਗਾ? ਕਿਤੇ ਮਾਂ ਪਿਓ ਦੇ ਗਾਲੀ ਨਾ ਪੈ ਜਾਣ। ਉਹ ਹੁਣ ਮੈਂ ਕਰਾਂ ਤੇ ਕਰਾਂ ਕੀ? ਫੋਨ ਲਾਵਾਂ ਕਿਸੇ ਨੂੰ? ਹੈਲੋ, ਉਹ ਵਿਕਰਾ, ਉਹ ਭੈਣ ਚੋਦਾ ਉਹਦੇ ਘਰ ਦੇ ਆ ਗਈ ਉਹ ਸਾਲਿਓ, ਮਰਾਤਾ ਮੈਨੂੰ। ਉਹ ਮੇਰੇ ਸਾਲਿਓ ਆ ਜਾਓ ਹੁਣ। ਜੇ ਭੈਣ ਚੋਦੋ ਨਾ ਨਾ ਆਏ ਤੇ ਸਾਰੀ ਜ਼ਿੰਦਗੀ ਸਾਲਿਓ ਤੁਹਾਡੇ ਗਲੀ ਨਹੀਂ ਲੰਘਣਾ ਮੈਂ। ਕੀ ਆਵਾਜ਼ ਨਹੀਂ ਆਉਂਦੀ? ਉਹ ਤੁਹਾਡੀ ਭੈਣ ਨੂੰ ਆ ਜਾਓ। ਹੈਲੋ ਓਏ, ਆ ਫੋਨ ਕੱਟ ਗਿਆ ਈ ਭੈਣ ਚੋਦ। ਆਂਦੇ ਔਖੇ ਵੇਲੇ ਕੋਈ ਲਾਗੇ ਨਹੀਂ ਆਉਂਦਾ, ਮਾੜੇ ਕੰਮ ਦਾ ਮਾੜਾ ਨਤੀਜਾ।
ਗੱਲ ਸੁਣ ਲਾ ਬੀਬੀ, ਅੱਜ ਤੇ ਅਸੀਂ ਆਏ ਉਤਨਾ ਲਾਮਾ ਦੇਣ, ਗਾਂਹ ਤੋਂ ਲਾਮਾ ਦੇਣ ਨਹੀਂ ਆਉਣਾ, ਠੀਕ ਨਹੀਂ? ਤੇ ਆਪਣੇ ਮੁੰਡੇ ਨੂੰ ਸਮਝਾ ਕੇ ਰੱਖੋ।
ਨਾ ਹੀ ਕਿ ਸਮਝਾਈ ਆਪਣੇ ਮੁੰਡੇ ਨੂੰ, ਆਪਣੀ ਕੁੜੀ ਨੂੰ ਸਮਝਾ ਕੇ ਰੱਖੋ ਤੁਸੀਂ, ਅੰਦਰ ਪਾ ਕੇ ਰੱਖੋ ਉਹਨੂੰ।
ਅੰਕਲ ਗੱਲ ਸਿੱਧੀ ਆ, ਜੇ ਕਿਤੇ ਅੱਗੇ ਦੇ ਇਹਨੇ ਕੰਮ ਕੋ ਕੀਤਾ ਨਾ ਇਹੋ ਜਿਹਾ ਤੇ ਛਿੱਤਰ ਵਾਈ ਦੇ ਸੌਦਾ ਲਿਆਉਣਾ ਜੇ ਅਸੀਂ ਮੁੜ ਕੇ, ਤੇ ਪੰਚਾਇਤ 'ਚ ਵੀ ਛਿੱਤਰ ਬੁਰਾ ਫੇਰਨਾ ਜਭਾਲ ਕੇ ਅਸੀਂ।
ਅਸੀਂ ਮੁੜ ਕੇ ਇਸ ਤਰ੍ਹਾਂ ਨਹੀਂ ਕਿ ਇੱਥੇ ਆਉਣਾ।
ਲੰਬੜਦਾਰਾ ਗੱਲ ਸੁਣ, ਮੁੰਡਾ ਆ ਲੈਣ ਦੇ, ਮੈਂ ਸਭ ਕੁਝ ਭੁਗਾ ਲੈਣਾ ਤੇਰੇ ਕੋਲ। ਜੇ ਮੁੰਡਾ ਆਇਆ ਸਾਡਾ ਗਲਤ ਤੇ ਮੈਂ ਆਪੇ ਸਮ- ਸਮਝੂੰਗਾ, ਤੇ ਜੇ ਤੁਹਾਡੀ ਕੁੜੀ ਦੀ ਗਲਤੀ ਹੋਈ ਨਾ ਫਿਰ ਤੁਸੀਂ ਜ਼ਿੰਮੇਵਾਰ ਜੇ।
ਉਹ ਕੁੜੀ ਨੂੰ ਹੀ ਮਾਰ ਲਾਂ ਘਰੇ ਆਪੇ ਹੀ, ਠੀਕ ਹੈ ਨਾ?
ਉਹਨੂੰ ਅਸੀਂ ਕਰ ਲਾਂਗੇ ਉਹਦਾ ਇਲਾਜ। ਤੂੰ
ਆਹੋ,
ਕੁੜੀ ਦਾ ਹੀ ਕਰਨਾ ਪੈਣਾ ਵਾ।
ਮੇਰੀ ਗੱਲ ਸੁਣ ਲਾ।
ਅੱਜ ਤਾਂ ਅਸੀਂ ਮੂੰਹ ਨਾਲ ਗੱਲ ਕਰਨੇ ਆ ਤੇ ਅੱਗੇ
ਉਹ ਬੀਬੀ ਗੱਲ
ਮੇਰੇ ਮੁੰਡੇ ਦਾ ਮੈਨੂੰ
ਤਾਂ ਮੂੰਹ ਨਹੀਂ
ਸੁਣ
ਪਤਾ ਵਾ।
ਚੱਲਣਾ, ਡਾਂਗਾਂ ਚੱਲਣਗੀਆਂ।
ਲਾ ਗੱਲ, ਅਸੀਂ ਕਦੇ ਮੂੰਹ ਨਹੀਂ ਲੱਗਣਾ ਇਹ ਬਹੁਤੇ। ਚੱਲ
ਆਹੋ
ਉਹ ਨਹੀਂ
ਮੁੰਡਾ ਚੱਲੀਏ।
ਆ
ਅੱਜ ਅਸੀਂ ਆਏ ਲਾਮਾ ਦੇਣ ਤੇ ਮੁੜ ਕੇ ਲਾਮਾ ਦੇਣ ਨਹੀਂ ਆਉਣਾ, ਉਹ ਨਾ ਕੋ ਕਰਕੇ ਫੇਰ ਇੱਥੇ ਆਵਾਂਗੇ।
ਲੱਗਣਾ, ਜਾਓ
ਮੁੜ ਕੇ ਮੁੰਡੇ ਦੀ ਜਾਨ ਗਵਾ ਬੈਠੋਗੇ ਤਾਂ ਸਮਝਾ ਲਓ ਚੰਗੀ ਤਰ੍ਹਾਂ।
ਆਹੋ।
ਉਹ ਕਾਕਾ ਜਾ, ਗਰਮ ਨਹੀਂ ਹੋਈਦਾ,
ਜਾ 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 ਆਪਣੇ
ਆਹੋ, ਗਰਮ ਨਹੀਂ ਹੋਈਦਾ।
ਜਾ ਜਾ।
ਘਰ ਜਾ। ਸੱਚੀ ਮੈਨੂੰ ਤਾਂ ਕੁਛ ਹੋਈ ਜਾਂਦਾ ਜੇ।
ਉਹ ਕੀ ਹੋ ਗਿਆ ਤੈਨੂੰ? ਚੱਲ ਬਹਿ,
ਹਾਏ, ਆਹ ਕੀ ਗੱਲਾਂ ਕਰਕੇ ਗਏ ਆ ਹੈ,
ਉਹ ਬਹਿ ਜਾ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਹਾਏ, ਆ ਕੀ ਬਣ ਗਿਆ ਸਾਡੇ ਨਾਲ ਹੈ?
ਉਹ ਤੂੰ ਮਾਰਨਾ ਜੀ ਹੁਣ।
ਆ ਤੇ ਸੋਚਿਆ ਵੀ ਨਹੀਂ ਜੋ ਕੁਛ ਕਹਿ ਗਏ ਆ ਨਾ।
ਗਰੀਬ ਜ਼ਰੂਰੀ ਆਪਾਂ, ਇੰਨੇ ਇਤਵਾਲੇ ਸੀ ਸਾਡੇ ਤਾਂ ਬੂਹੇ ਤੋਂ ਕੋਈ ਬੰਦੇ ਦੀ ਹਿੰਮਤ ਨਹੀਂ ਉਹ ਕਹੇ ਸਾਨੂੰ ਆ ਕੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਸਾਡਾ ਮੁੰਡਾ ਏਡਾ ਮਾੜਾ ਹੋਊਗਾ ਹੈ। ਮੈਂ ਤੁਹਾਨੂੰ ਕਹਿੰਦੀ ਸੀ ਨਾ ਕਿ ਕੋਈ ਨਾ ਕੋਈ ਗੱਲ ਹੈਗੀ ਜ਼ਰੂਰ ਵਾ, ਜਿਹੜਾ ਲੇਟ ਆਉਂਦਾ, ਵੇਲੇ ਕੁ ਵੇਲੇ ਆਉਂਦਾ ਘਰ, ਵੀ ਟਾਈਮ ਨਾਲ ਤੇ ਕਦੀ ਆਇਆ ਨਹੀਂ ਸੀਗਾ। ਮੈਨੂੰ ਤਾਂ ਅੱਗੇ ਸ਼ੱਕ ਪੈਂਦਾ ਸੀਗਾ। ਤੇ ਤੰਤਰੇ ਨੇ ਪੰਗਾ ਵੇਖ ਕੰਧ ਨਾਲ ਲਿਆ ਵਾ ਲੰਬੜਦਾਰਾਂ ਨਾਲ ਹੈ। ਉਹ ਤੰਤਰੇ ਗੋਲੀ ਮਾਰਨ ਲੱਗੇ ਵੇਂਦੇ ਵੀ ਨਹੀਂ ਕਿਸੇ ਨੂੰ। ਤੇ ਦੱਸ ਜੇ ਇਹਦੀ ਲੱਤ ਬਾਂਹ ਤੋੜਦੀ ਅੰਦਰ ਪਾਤਾ ਤਾਂ ਅਸੀਂ ਕੀ ਕਰਾਂਗੇ?
ਉਹ ਲਾਮਾ ਲੈ ਕੇ ਆਏ ਨਾ ਘਰ, ਕਿਤੇ ਕੁੱਟ ਕੱਟ ਕਰਦੇ ਫਿਰ ਹੀ ਗੱਲ ਬਣਦੀ।
ਨਾ ਏਦਾਂ ਨਾ ਕੋਈ ਕਰ, ਆਪਣੇ ਮੁੰਡੇ ਕੋਲ ਤੇ ਪੁੱਛੋ ਨਾ, ਇੱਕ ਵਾਰੀ ਉਹਨਾਂ ਤੇ ਗੱਲ ਕਰੋ, ਪਤਾ ਤਾਂ ਲੱਗੇ ਵੀ ਗੱਲ ਹੈ ਕੀ ਆ, ਗੱਲ ਸੱਚੀ ਆ ਕਿ ਝੂਠੀ ਆ।
ਸਾਰੀ ਉਮਰ ਦੀ ਨੌਕਲ ਆਉਂਦੀ ਕਿਤੇ। ਉਹਨੇ ਮੰਨਣਾ ਵਾ? ਚੋਰੀ ਕਦੀ ਮੰਨਿਆ ਮੈਂ ਚੋਰੀ ਕੀਤੀ ਆ?
ਤੁਹਾਨੂੰ ਲੱਗਦਾ ਵਾ ਕਿ ਉਹਨੇ ਏਦਾਂ ਕੀਤਾ ਹੋਊਗਾ?
ਮੈਨੂੰ ਲੱਗਦਾ ਵਾ ਜਿਹੜਾ ਚਾਰ ਚਾਰ ਵਜੇ ਤੱਕ ਘਰ ਨਹੀਂ ਵੜਦਾ ਨਾ, ਜ਼ਰੂਰ ਤੇ ਘਰ ਹੈ ਕੋਈ।
ਮੈਨੂੰ ਤਾਂ ਕੁਛ ਹੋਣ ਡਿਆ ਵਾ। ਉਹ ਡਾਕਟਰ ਨੂੰ ਫੋਨ ਕਰੋ। ਹਾਂ ਹੈਂ, ਤੇ ਮੈਨੂੰ ਲੱਗਦਾ ਮੇਰਾ ਬੀਪੀ ਵੱਧ ਗਿਆ ਵਾ, ਮੈਨੂੰ ਤਾਂ ਕੁਛ ਹੋਈ ਜਾਂਦਾ ਵਾ। ਜਾਓ ਹਾਂ ਕਿਤੇ ਜਾ ਕੇ ਮੁੰਡੇ ਦਾ ਪਤਾ ਕਰੋ।
ਜਾ ਤੂੰ ਲੰਮੇ ਪੈ ਜਾ, ਕੋਈ ਨਹੀਂ।
ਨਹੀਂ, ਜਾ ਕੇ ਮੁੰਡੇ ਦਾ ਪਤਾ ਕਰੋ ਉਹ ਹੈ ਕਿੱਥੇ ਆ।
ਨਹੀਂ, ਮੈਂ ਕਰਦਾ ਪਤਾ।
ਉਹਦੇ ਯਾਰਾਂ ਦੋਸਤਾਂ ਨੂੰ ਪੁੱਛੋ ਭਲਾ।
ਮੇਰੀ ਗੱਲ ਸੁਣ, ਪੱਠੇ ਰਹਿਣ ਦੇ, ਦਫਾ ਹੋਣ ਦੇ ਅੱਜ। ਤੂੰ ਤੂੰ ਲੰਮੇ ਪੈ ਤੇ ਮੈਂ ਮੁੰਡੇ ਦਾ ਪਤਾ ਕਰਕੇ ਆਉਣਾ।
ਪਤਾ ਕਰਕੇ ਆਓ ਤੇ ਛੇਤੀ ਆਇਓ ਘਰ। ਹਾਏ ਰੱਬਾ, ਕੀ ਭਾਣਾ ਵਰਤ ਗਿਆ ਵਾ। ਮੈਂ ਤਾਂ ਕਦੀ ਸੋਚਿਆ ਵੀ ਨਹੀਂ ਕਿ ਮੇਰੀ ਔਲਾਦ ਇੰਨੀ ਗੰਦੀ ਨਿਕਲੂਗੀ। ਮੇਰਾ ਤਾਂ ਕਹਿਣ ਨੂੰ ਵੀ ਜੀ ਨਹੀਂ ਕਰਦਾ ਏਦਾਂ, ਪਰ ਨਾ ਜਿੱਦਾਂ ਧਮਕੀਆਂ ਦੇ ਕੇ ਗਏ ਆ, ਜੇ ਨਾ ਮੇਰੇ ਮੁੰਡੇ ਨੇ ਕੁਛ ਕਰਤਾ ਤਾਂ ਅਸੀਂ ਕੀ ਕਰਾਂਗੇ? ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਮੇਰਾ ਤਾਂ ਬੜਾ ਹੀ ਮੰਦਾ ਹਾਲ ਹੋਣ ਡਿਆ, ਮੈਂ ਕੀ ਕਰਾਂ? ਹਾਏ ਰੱਬਾ, ਸੁੱਖ ਰੱਖੀ ਸੱਚੇ ਪਾਤਸ਼ਾਹ।
ਉਹ ਚਲ ਗਏ ਆ। ਉਹ ਹੁਣ ਮੈਂ ਘਰ ਕਿਹੜੇ ਮੂੰਹ ਨਾਲ ਜਾਵਾਂ? ਉਹ ਬਾਪੂ ਨੂੰ ਤੇ ਮੈਨੂੰ ਜਾਂਦੇ ਜੁੱਤੀਆਂ ਫੇਰਨ ਡੈ ਪਣੀਆਂ ਵਾ। ਉਹ ਕੀ ਕਰਾਂ ਹੁਣ ਮੈਂ? ਨਾ ਮੇਰਾ ਕੋਈ ਯਾਰ ਆਇਆ ਮੇਰੇ ਲਾਗੇ, ਉਹ ਵੀ ਸਾਰੇ ਮਾੜੀ ਕਰਕੇ ਮੇਰੇ ਨਾਲ। ਉਹ ਮੈਂ ਜਾਵਾਂ ਤੇ ਜਾਵਾਂ ਕਿੱਧਰ? ਯਾ ਯਾਰ ਮੈਂ ਕਰਾਂ ਕੀ? ਮਾੜੇ ਕੰਮ ਦਾ ਮਾੜਾ ਹੀ ਨਤੀਜਾ ਨਿਕਲਦਾ ਵਾ। ਮੈਂ ਤਾਂ ਜਾਂਦਾ ਨਹੀਂ, ਉਹਨਾਂ ਨੇ ਸੋਹਰੀ ਦਾ ਮੈਨੂੰ ਪੰਪ ਦੇ ਦੇ ਕੇ ਦੇ ਦੇ ਕੇ ਦੋ ਗੇੜੇ ਮਗਰ ਮਰਾਤੇ ਤੇ ਉਹਨੇ ਵੀ ਜਾ ਕੇ ਘਰ ਦੱਸਤਾ ਆਪਣੇ। ਦੱਸ ਮੈਂ ਉਹਨੂੰ ਕੀ ਕਹਿਤਾ ਸੀ? ਕੀ ਕਰਾਂ ਯਾਰ ਹੁਣ ਮੈਂ? ਹੌਲੀ ਹੌਲੀ ਜਾਨਾ ਵੇ।
ਉਹਦੀ ਮਾਂ ਦੀ ਜ਼ਬਾਨ ਕਿੱਦਾਂ ਚੱਲਦੀ ਵੇਖਿਆ ਕਿ ਨਹੀਂ?
ਜੀ ਤਾਂ ਕਰਦਾ ਇਹਨੂੰ ਕੱਢਦਾ, ਪਰ ਫੇਰ ਮੈਂ ਕਿਹਾ ਵੀ ਮਾਂ ਪਿਓ ਕੀ ਕਹਿਣਾ ਇਹਨਾਂ ਨੂੰ।
ਚੱਲ ਇੰਨੇ ਨਾਲ ਨਾ ਦਿਮਾਗ ਟਿਕਾਣੇ ਆ ਜਾਊਗਾ ਕਿ ਇਹ ਬੂਹੇ ਨੂੰ ਕੁੰਡਾ ਨਹੀਂ, ਅੰਦਰਲੇ ਦਰਵਾਜ਼ਿਆਂ ਨੂੰ ਕਿਤੇ ਦਰਵਾਜ਼ੇ ਨਹੀਂ ਲੱਗੇ।
ਹੈ ਇਹ ਕਿਸੇ ਦੀ ਕੁੜੀ ਦਾ ਰਿਸ਼ਤਾ ਮੰਗਣ ਲੱਗੇ ਵੀ ਡਰਨਗੇ ਕੱਲ ਨੂੰ, ਜਿੰਨੀ ਕੁ ਬੇਇੱਜ਼ਤੀ ਕਰ ਆਏ ਆ।
ਉਹ ਤੇ ਗੱਲ ਵਾ
ਤੇ ਮੁੰਡਾ ਨੇ ਉਹਨਾਂ ਪੇਸ਼ ਕਰਾਇਆ ਸਾਡੇ ਸਾਨੂੰ ਲਿਆ।
ਨਾ ਨਾ ਬੂਹਾ ਨਾ ਚੰਨਾ ਵੇਖਿਆ ਈ, ਤੇ ਗੱਲਾਂ ਕਿੱਦਾਂ ਕਰਦੀ ਮਾਂ ਦੀ ਤੜ ਤੜ ਗਾੜੀ ਹੋ ਗਏ ਐਵੇਂ ਜਮਾਂ ਉਹ ਤੇ ਹੈ ਜਨਾਨੀ, ਬੰਦਾ ਕਿਤੇ ਇਸ ਤਰ੍ਹਾਂ ਬਕਵਾਸ ਕਰਦਾ ਨਾ, ਚਪੇੜਾ ਮਾਰਨਾ ਮੂੰਹ ਭੰਨ ਦੇਣਾ ਇਹਦਾ ਮੈਂ।
ਟੁੱਟਾ ਜਿਹਾ ਗੇਟ ਲੱਗਾ ਉੱਥੇ ਬੈਲ। ਸਹੀ ਗੱਲ ਵਾ।
ਆ ਲਓ ਪਾਣੀ ਪੀ ਲਓ।
ਅਸੀਂ ਤਾਂ ਉਸ ਮੂਡ 'ਚ ਗਏ ਨਹੀਂ, ਅਸੀਂ ਤਾਂ ਗੱਲ ਕਰਨੀ ਗਏ ਹਾਂ ਉਸ ਹਿਸਾਬ ਨਾਲ ਆਪਣੇ ਨਾਲ।
ਮੈਨੂੰ ਦੱਸੋ ਵੀ ਤੁਸੀਂ ਗਏ ਕਿੱਥੇ ਸੀਗੇ? ਮੇਰਾ ਤਾਂ ਉਦੋਂ ਦਾ ਦਿਲ ਡਰਨ ਡਿਆ ਵਾ।
ਉਹ ਗਏ ਸੀ ਢੱਡੇ ਖੂਹ 'ਚ, ਤੈਨੂੰ ਕੀ ਕੀ ਦੱਸੀਏ
ਕਿੱਥੋਂ ਹੋ ਕੇ ਆਏ ਜੇ?
ਕਿੱਥੋਂ ਹੋ ਗਿਆ ਆ ਇੱਥੇ ਗਏ।
ਮੈਨੂੰ ਦੱਸ ਦੇ, ਸਾਰਾ ਪਵਾੜਾ ਤੇਰਾ ਵਾ।
ਉੱਥੋਂ ਹੀ ਹੋ ਕੇ ਆਏ ਆ ਜਿੱਥੇ ਜਾਣਾ ਸੀਗਾ।
ਕੀ ਲੈਣ ਗਏ ਉੱਥੇ?
ਕੀ ਲੈਣ ਗਏ ਸੀ? ਚੰਗੀ ਮੱਤ ਦੇ ਕੇ ਆਏ ਹੁਣ।
ਗੱਲ ਦੀ ਸਮਝਾ, ਉਹ ਜਨਾਨੀ ਬੜੀ ਕਿੰਤੂ ਪਰੰਤੂ ਕਰਨ ਲੱਗੀ ਸੀ, ਮੈਂ ਚੁੱਪ ਕਰ ਜਾ, ਬਕਵਾਸ ਬੰਦ ਕਰ ਲੈ ਆਪਣੀ।
ਆਹੋ,
ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਜੇ ਕਿਤੇ
ਉਹ ਤਾਂ ਬੰਦਾ ਜਥੇਦਾਰ ਸੀ ਤੇ ਬਚਾਅ ਹੋ ਗਿਆ,
ਜੇ ਗੱਲ ਕਿਤੇ ਬਾਹਰ ਨਿਕਲੀ ਨਾ, ਬਦਨਾਮੀ ਤੁਹਾਡੀ ਧੀ ਦੀ ਵੀ ਓਨੀ ਹੋਣੀ ਆ ਜਿੰਨੀ ਮੇਰੀ ਹੋਣੀ ਆ।
ਉਹ ਤੇ ਅੰਕਲ ਭਲਾ ਮਾਨਸ ਸੀ ਉਹਦਾ ਵਿਚਾਰਾ, ਉਹਦਾ ਡੈਡੀ ਉਹਦਾ ਮੁੰਡੇ ਦਾ। ਜੇ ਮੁੰਡਾ ਘਰ ਹੁੰਦਾ ਤਾਂ ਮਾਰ ਮਾਰ ਛਿੱਤਰ ਧੂੰਆਂ ਕੱਢ ਦੇਣਾ ਸੀ ਉੱਥੇ ਹੀ।
ਮੁੰਡਾ ਵੀ ਆਂਦੇ ਭਲਾ ਮਾਨਸੀ ਆ, ਮੁੰਡਾ ਵੀ ਏਡਾ ਮਾੜਾ ਨੀਗਾ।
ਭਲਾ ਮਾਨਸੀ ਆ।
ਮੈਂ ਨਵ ਨੂੰ ਪੁੱਛਿਆ ਸੀਗਾ, ਆਂਦੀ ਹੈਗੇ ਭਲੇ ਮਾਨਸਾ ਵਿਚਾਰੇ।
ਉਹ ਨਾ ਉਹਨੂੰ ਕੀ ਪਤਾ ਵਾ,
ਨਵ ਨੂੰ ਕਿਉਂ ਨਹੀਂ ਪਤਾ?
ਤੇ ਪਰ ਐਡੀ ਕਰਤੂਤ ਮਾੜੀ ਕੀਤੀ ਉਹਨੇ ਹੈ।
ਚੱਲ ਜੇ ਪੁੱਛ ਹੀ ਲਿਆ, ਉਹਨੇ ਕਿਹੜਾ ਕੁਛ ਕਹਿਤਾ ਇਹਨੂੰ?
ਜਿੰਨੀ ਕੁ ਮੱਤ ਦੇ ਆਏ ਆ ਨਾ, ਹੁਣ ਰਿਸ਼ਤਾ ਮੰਗਣ ਤੋਂ ਡਰਨਗੇ ਕੱਲ ਨੂੰ ਕਿਸੇ ਕੁੜੀ ਦਾ ਉਹ।
ਕਹਿ ਤਾਈ ਇੱਥੇ
ਠੀਕ ਆ ਨਾ?
ਚੇਤਾ ਰੱਖਿਆ ਇੱਥੇ,
ਐਵੇਂ ਨਹੀਂ ਕਿਸੇ ਦੇ ਸਿਰ ਚੜੀਦਾ ਹੁੰਦਾ ਜਾ ਕੇ।
ਸਿਰ ਚੜੀ ਹੁੰਦਾ ਜਾ ਕੇ।
ਸਿਰ ਨਹੀਂ ਚੜੀ ਦਾ ਇੱਥੇ।
ਸਾਰਾ ਪੁਆੜਾ ਹੀ ਮੁੰਡੇ ਦਾ ਵਾ।
ਮੇਰੀ ਸੁਣ ਲੈ ਗੱਲ, ਜੱਜ ਨਾ ਨਾ ਇਹਨਾਂ ਕੋ ਕੰਮ ਕਰਕੇ ਆਉਂਦੇ, ਉਹਦਾ ਇਤਨਾ ਦਿਲ ਵਧਣਾ ਤੇ ਘਰ ਤੱਕ ਆਇਆ ਕਰਨਾ ਸੀ ਮਗਰ, ਮੁੜ ਕੇ ਨਾ ਪੱਲੇ ਕੱਖ ਨਹੀਂ ਰਹਿਣਾ ਸਾਡਾ।
ਆਹੋ, ਸਹੀ ਗੱਲ ਵਾ। ਲੋਕੀ ਝੱਟ ਵੀਡੀਓ ਬਣਾ ਕੇ ਚੜ੍ਹ ਦਿੰਦੇ ਅੱਜ ਕੱਲ, ਪਤਾ ਹੈ ਕਿ ਜ਼ਮਾਨਾ ਕਿ ਨਹੀਂ।
ਉਹ ਤੇ ਗੱਲ ਵਾ। ਪਤਾ ਨੀ ਕਿਹੜੀ
ਐਵੇਂ ਗੱਲ ਦੀਆਂ ਗਲੈਂਡਾਂ ਬਣਾਈ ਜਾਣ ਡੇ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ।
ਗੱਲ ਦੀਆਂ ਇੰਗਲੈਂਡਾਂ ਬਣਾਉਂਦੇ ਆ ਨਾ।
ਪਤਾ ਨੀ ਕਿਹੜੇ ਪਿਛਲੇ ਜ਼ਮਾਨੇ 'ਚ ਜੀਣ ਡਈ ਆ, ਗੱਲਾਂ ਪਤਾ ਨੀ ਕਿਤਰਾਂ ਦੀਆਂ ਕਰਦੀ ਐ।
ਜਾ ਜਾ ਕੇ ਵੀ ਰੋਟੀ ਦੇ ਸਾਨੂੰ।
ਦੇ ਦੇਣੀ ਰੋਟੀ,
ਐਵੇਂ ਉਹੀ
ਆਹ ਜਾ ਉੱਠਦਾ।
ਸਿਰ ਖਪਾਈ ਕਰਕੇ ਆਏ ਜੇ ਨਾ ਬਥੇਰੀ।
ਗੱਲ, ਸਿਰ ਖਪਾਈ ਕੀਤੀ ਆ।
ਹਾਂ,
ਜਿੰਨੀ ਕੁ ਮੱਤ ਦੇ ਆਏ ਆ ਨਾ, ਕਿਤੇ ਬੰਦੇ ਦਾ ਪੋਤਾ ਹੋਊ ਨਾ, ਕਿਤੇ ਕੂ ਨਾ ਕਰੂ ਕਿਸੇ ਨਾਲ।
ਕੂਨ ਦੀ ਗੱਲ, ਉਹਦੀਆਂ ਦਸ ਪੀੜ੍ਹੀਆਂ ਕਿਤੇ ਕਿਸੇ ਨੂੰ ਪਾਉਣ ਤੋਂ ਪਹਿਲਾਂ ਡਰਨਗੀਆਂ ਵੀ ਕੱਪ ਕੇ ਇੱਥੋਂ ਮਾੜੇ ਕੰਮ ਦਾ ਮਾੜਾ ਨਤੀਜਾ। ਲੈਣਾ ਨਹੀਂ ਦੇਣਾ ਨਹੀਂ।
ਕਿੱਦਾਂ ਜ਼ਬਾਨ ਚਲਾਉਂਦੇ ਵੇਖਿਆ
ਜ਼ਬਾਨ ਵੇਖਿਆ ਕਿੱਦਾਂ ਚਲਾਉਣ ਲੱਗੀ ਸੀ,
ਨਾ।
ਜਰਾ ਪਤਾ ਨਹੀਂ ਕਿੱਡਾ ਕੁ ਰਿਸ਼ਤਾ ਲੈ ਕੇ ਅਸੀਂ ਆਏ ਆ ਉੱਥੇ।
ਹੁਣ ਤੇ ਪਿਆਰ ਨਾਲ ਮਾੜੀ ਮੋਟੀ ਗੱਲ ਕਰ ਆਏ ਆ, ਤੇ ਕੱਲ ਤੂੰ ਕੋਈ ਵਾਧਾ ਹੋਇਆ ਨਾ ਕੋਈ ਤੇ ਜਾਨੋਂ ਹੀ ਮਾਰ ਦੇਣਾ ਮੁੰਡਾ ਉਹਦਾ।
ਤੈਨੂੰ ਮੈਂ ਤੁਹਾਨੂੰ ਫਾਂਡਾ ਲਾਉਣਾ ਰਾਹ 'ਚ ਚੰਗਾ ਦਾ।
ਆਹ ਮੇਰਾ ਤਾਂ ਅਜੇ ਫਾਂਡਾ ਲਾਈਏ ਉਹਦਾ
ਆਹ ਨਾ ਨਾ ਕੋਈ ਗੱਲ ਨੀ, ਜਿੰਨਾ ਕੁ ਦਵਾਈ ਦੇ ਆ ਨਾ ਵੀ ਸਾਂਭ ਲੈਣਾ ਉਹਨਾਂ ਨੇ।
ਨਾ।
ਬਹੁਤਾ ਖਲਾਰਾ ਪਾਇਆ, ਬਹੁਤਾ ਪੈ ਜਾਣਾ ਵਾ। ਠੀਕ ਨੀ? ਕੋਈ ਗੱਲ ਨਹੀਂ ਮੇਰਾ ਪੁੱਤ, ਠੰਡ ਰੱਖ।